ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਲੜੀਵਾਰ ਸਰਵਣ ਕਰ ਰਹੇ ਹੋ ਸੰਥਿਆ ਕਥਾ ਸ੍ਰੀ ਜਾਪ ਸਾਹਿਬ ਜੀ ਦੀ, ਕਿ ਸਰਬੱਤਰ ਹੰਤਾ, ਕਿ ਸਰਬੱਤਰ ਗੰਤਾ। ਹੇ ਪ੍ਰਭੂ, ਤੂੰ ਸਭ ਨੂੰ ਮਾਰ ਮੁਕਾਉਣ ਵਾਲਾ ਹੈ, ਸਭ ਥਾਂ ਗੰਤਾ ਪਹੁੰਚ ਵਾਲਾ ਹੈ। ਕਿ ਸਰਬੱਤਰ ਪੇਖੀ, ਕਿ ਸਰਬੱਤਰ ਪੇਖੀ। ਹਰ ਪਹਿਰਾਵੇ ਵਿੱਚ ਤੂੰ ਹੀ ਹੈ, ਸਭ ਦੀ ਦੇਖਭਾਲ ਤੂੰ ਆਪ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਬੇਨਤੀ ਹੈ, ਵੀਡੀਓ ਨੂੰ ਵੇਖ ਕੇ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡੇ ਪ੍ਰਤੀ ਵੀ ਕੁਝ ਫਰਜ਼ ਬਣਦਾ ਹੈ ਕਿ ਚੰਗੀ ਚੀਜ਼ ਕਿਸੇ ਤੱਕ ਪਹੁੰਚਦੀ ਕਰੀਏ। ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।